ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਉਧਰੋਂ ਕੰਮ ਫਾਈਨਲ ਕਰਕੇ ਇਸ ਏਰੀਏ 'ਚ ਆਏ ਸਾਹਮਣੇ ਕੋਈ। ਉਹ ਦੇਖੋ, ਇਹ ਤਕਰੀਬਨ ਆਪਾਂ ਸੱਤ ਹਜ਼ਾਰ 'ਚ ਠੇਕਾ ਮਾਰਿਆ ਹੈਗਾ ਜੀ। ਇਹ ਪੰਜ ਕਿੱਲੇ, ਸੌਰੀ, ਚਾਰ ਕਿੱਲੇ ਥਾਂ ਹੈਗਾ, ਸੱਤ ਹਜ਼ਾਰ ਠੇਕਾ ਮਾਰਿਆ। ਤੇ ਚੱਲ ਰਹੀ ਇੱਥੇ ਮਸ਼ੀਨ ਤੇ ਇਹਨਾਂ ਬੰਦਿਆਂ ਨੇ, ਸਾਡੇ ਡਰਾਈਵਰਾਂ ਨੇ ਦੋ ਗੇੜੇ ਲਾਏ ਆ, ਥੱਲੇ ਬਹੁਤ ਛੱਡਿਆ ਇਹਨਾਂ ਨੇ। ਉਹਨਾਂ ਮੈਨੂੰ ਫੋਨ ਕੀਤਾ ਵੀ ਇਸ ਤਰ੍ਹਾਂ ਵੀ ਵੀ ਆ ਰਹਿੰਦਾ, ਮੈਂ ਨਹੀਂ ਵਢਾਉਣੇ ਵਢਾਉਣੇ, ਵੀ ਮਸ਼ੀਨ ਲੈ ਕੇ ਜਾਓ।
ਕੋਈ ਮਾਰਾ ਆਪਾਂ ਜ਼ਿਆਦਾ ਕਹਿੰਦੇ ਨਹੀਂ ਮੈਂ ਕੀ ਐਂ ਕਰਦਾ ਬਾਰਾਂ ਬੋਲ ਮੈਂ ਫੈਨ ਨੂੰ
ਤੇ ਬਾਕੀ ਆਹ ਦੇਖੋ ਜੀ ਇਹਨਾਂ ਦੀ ਵਢਾਈ। ਅਸੀਂ ਲੈਣ ਗਏ ਰੋਟੀ, ਆ ਆ ਖੜੇ ਇਹਨਾਂ ਦੇ ਦੇਖੋ, ਆਹ ਲਓ ਉੜਦੇ ਦੇਖੋ ਕਿੰਨੇ ਛੱਡਿਆ ਥੱਲੇ ਇਹ ਮਾਣ ਇਹ ਜੀ। ਤੇ ਮੈਂ ਕਿਹਾ ਮੈਂ ਕਿਹਾ ਚੱਲ ਮੈਂ ਤੇ ਨਾਲ ਤਾਂ ਡੀਜ਼ਲ ਲਈ ਆਉਂਗਾ, ਨਾਲ ਲੈ ਕੇ ਆਉਣਾ ਰੋਟੀ।
ਸਹੀ ਨਾ।
ਤੇ ਉੱਥੇ ਗਿਆ ਤੇ ਮਗਰੋਂ ਫੋਨ ਆ ਗਿਆ, ਉਹ ਨਹੀਂ ਵਢਾਉਂਦਾ, ਗਾਲਾਂ ਕੱਢਦਾ, ਐਂ ਕਰਦਾ, ਉਹ ਕਰਦਾ। ਮੈਂ ਜੇਕਰ ਤੁਸੀਂ ਉਹਦਾ ਨੁਕਸਾਨ ਕਰੋਗੇ ਤੇ ਉਹ ਗਾਲਾਂ ਕੱਢੂਗਾ, ਹੋਰ ਤੁਹਾਨੂੰ ਕੀ ਕਹੂਗਾ। ਤੇ ਇਹਨਾਂ ਨੇ ਤਿੰਨ ਗੇੜੇ ਲਾਇਆ, ਤਿੰਨਾਂ ਗੇੜੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਬੰਦੇ ਦਾ। ਤੇ ਵੀ ਉਸ ਤਰ੍ਹਾਂ ਤਰੀਕੇ ਨਾਲ ਨਹੀਂ ਨੁਕਸਾਨ ਕੀਤਾ, ਕੋਈ ਦਾਣਾ ਨਹੀਂ ਆਇਆ ਪਿੱਛੇ, ਥੱਲੇ ਛੱਡਿਆ ਇਹਨਾਂ ਨੇ। ਤੇ ਉਹਦੇ ਬਾਅਦ ਕਹਿੰਦਾ ਮੈਂ ਨਹੀਂ ਵਢਾਉਣਾ। ਮੈਂ ਚੱਲ ਮੈਂ ਆਉਂਦਾ, ਮੈਂ ਰੋਟੀ ਲੈ ਕੇ ਆ ਰਿਹਾ। ਦੋ ਘੰਟੇ ਮਸ਼ੀਨ ਖੜੀ ਰਹੀ ਆ। ਇੱਕ ਤਾਂ ਡਰਾਈਵਰ ਸਾਡਾ ਸਿਰ ਦੇ ਸਟੀਅਰਿੰਗ ਉੱਤੇ ਰੱਖ ਕੇ ਉੱਤੇ ਸੁੱਤਾ ਪਿਆ ਸੀ ਤੇ ਦੂਸਰਾ ਥੱਲੇ ਸੁੱਤਾ ਪਿਆ ਟਾਇਰ ਨਾਲ ਲੱਗ ਕੇ। ਤੇ ਆਹ ਦੇਖੋ ਜੀ, ਆਪਾਂ ਮੈਂ ਲਾਉਣਾ ਦੋ ਗੇੜੇ, ਆ ਚਾਰ ਗੇੜੇ ਆਪਾਂ ਲਾਇਆ ਇਧਰ ਵਾਲੇ। ਉਹ ਬੰਦੇ ਉਸੇ ਟਾਈਮ ਬੈਠ ਕੇ ਆ ਗਏ। ਮੈਂ ਪੁੱਛਿਆ ਵੀ ਕਿਉਂ ਰਹਿੰਦੇ ਆ ਥੱਲੇ? ਕਹਿੰਦੇ ਕਟਰ ਥੱਲੇ ਨਹੀਂ ਜਾਂਦਾ, ਅੱਗੋਂ ਮੱਥੇ ਹੱਥ ਰੱਖ ਲੈਂਦੇ ਸੀ ਵੀ ਕਟਰ ਥੱਲੇ ਜਾਂਦਾ ਹੀ ਨਹੀਂ। ਤੇ ਉਹੀ ਕਟਰ ਥੱਲੇ ਗਿਆ, ਸਭ ਕੁਝ ਹੋਈਗਾ। ਬਾਕੀ ਆਪਾਂ ਪੁੱਛਦੇ ਇਹਨੂੰ, ਆਹ ਬੰਦਾ ਇਧਰ ਆ ਜਾ, ਤੂੰ ਵੀ ਆਇਆ ਮਾੜਾ ਜਿਹਾ ਇਧਰ।
ਇਹ ਲਾਨਾ ਮੱਥੇ ਨੂੰ ਕਰਦਾ।
ਇੱਕ ਪਰ ਤੂੰ ਦੱਸ, ਆਪਾਂ ਜਦੋਂ ਫੋਨ ਗਿਆ ਆਪਾਂ ਕਿੱਥੇ ਸੀ?
ਆਪਾਂ ਉਥੇ ਅੱਡੇ ਤੇ ਹੀ।
ਕਿੱਥੇ ਰੋਟੀ ਬਣਾਈ ਜਾਂਦੇ ਸੀ ਤੇ ਰੋਟੀ ਆਰਾਮ ਹੀ ਕਰਤੀ ਇਹਨਾਂ ਨੇ, ਹਨਾ।
ਹੂੰ।
ਆਂਦੇ ਆਂਦੇ ਵੀ ਉਹ ਤੇਰੇ ਨਾਲ ਕਰਨਾ, ਤੇਰੀ ਇੰਟਰਵਿਊ ਲੈਣਾ। ਉਹ ਆਂਦਾ ਵੀ ਨਾ, ਉਹ ਆਂਦਾ ਨਾ ਤਾਂ ਮਸ਼ੀਨ ਬਾਹਰ ਕੱਢਣ ਦਿੰਦੇ ਆ ਹੈ ਵੀ ਵੱਢ ਕੇ ਵੀ ਜਾਓ ਤੇ ਵੱਢੋ ਵੀ।
ਰੋਟੀ ਚੰਗੀ ਕੋਣੀ ਲੱਗੀ ਉਦੋਂ ਬਾਅਦ। ਹਾਂ, ਸਹੀ ਗੱਲ ਹੈ।
ਤੇ ਆਂਦਾ ਅਸੀਂ ਤਾਂ ਲੜ ਗਏ, ਮੈਂ ਤੇ ਦਾਣੇ ਕੱਢ ਕੇ ਮਸ਼ੀਨ ਲੈ ਬਾਹਰ।
ਰੋਟੀ ਚੰਗੀ ਕੋਣੀ ਲੱਗੀ ਉੱਥੇ ਅਸੀਂ ਦਿਲ ਚ ਛੱਡ ਕੇ ਦੋਵੇਂ ਹਨਾ।
ਮੈਂ ਵੀ ਇਹ ਕੀਤਾ ਕਿ ਇੰਨੀ ਵਾਰ ਮਸ਼ੀਨ ਗਈ ਆ, ਤੇਲ ਬਾਲ ਕੇ ਕਰੇ ਯਾਰ, ਤੇਲ ਬਾਲ ਕੇ ਉਹੀ ਗੱਲ ਹੈ।
ਮਸ਼ੀਨ ਆਣੀ ਵੀ ਨਹੀਂ ਸੀ ਉਹ ਗੰਦੇ ਰਾਹ ਤੋਂ। ਹਾਂ।
ਤੇ ਫਿਰ ਆਪਾਂ ਆਏ ਤੇ ਵੇਖਿਆ ਤੇ ਇੱਕ ਤਾਂ ਸਟੀਅਰਿੰਗ ਦੇ ਉੱਤੇ ਸੁੱਤਾ ਫਿਰ ਸਿਰ ਰੱਖ ਕੇ ਸਟੀਅਰਿੰਗ ਦੇ ਥੱਲੇ ਮੂੰਹ ਕਰਕੇ ਇੱਕ ਸੁੱਤਾ ਪਿਆ, ਦੂਜਾ ਟਾਇਰ ਦੇ ਨਾਲ ਲੱਗ ਕੇ।
ਹੁਣ ਉਹਨਾਂ ਤੋਂ ਪੁੱਛ ਲੈ ਵੀ ਕੀ ਬਹਾਨਾ। ਸਾਡੀ ਜਾਲ ਤੇ ਬਣੀ ਖੜੀ ਸੀ।
ਆਹ ਬੰਦਾ ਇਹ ਹੈਲਪਰ ਨਾਲ। ਪਹਿਲੇ ਸਤਿ ਸ਼੍ਰੀ ਅਕਾਲ ਬੁਲਾ।
ਮੈਂ ਕਿ ਟਾਇਰ ਲੱਗ ਸੁੱਤਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਇਧਰ ਨੂੰ ਮਾੜਾ ਜਿਹਾ ਕਲੈਰਿਟੀ ਨਹੀਂ ਆ ਰਹੀ ਫਿਰ ਤੇਰੀ ਇੱਥੇ।
ਕਲੈਰਿਟੀ ਕਿਉਂ ਨਹੀਂ ਆਉਂਦੀ?
ਹਾਂ, ਵੀ ਕਾਰਨ ਕੀ ਬਣਿਆ ਇਹ ਦੱਸ ਵੀ ਥੱਲੇ ਕਿਉਂ ਛੱਡਿਆ ਤੁਸੀਂ?
ਤੇਰੇ ਵਾਲੇ ਬੇਲੀ ਕਟਰ ਉੱਤੇ ਜਗ ਲੈਂਦਾ ਸੀ, ਹੱਥ ਪੂਰਾ ਥੱਲੇ ਜਾਣ ਨਹੀਂ ਦਿੰਦਾ ਸੀਗਾ।
ਤੇ
ਨਹੀਂ, ਹੱਥ ਕਟਰ ਜਾਣਾ, ਹੱਥ ਥੋੜਾ ਥੱਲੇ ਜਾਣਾ। ਤੇ ਤੂੰ ਥੱਲੇ, ਤੂੰ ਦੱਸਦਾ ਨਹੀਂ ਹੁਣ ਵਿਆਹ ਥੱਲੇ ਰਹਿੰਦੇ ਆ, ਕਿਉਂ ਨਹੀਂ ਮੰਨਦਾ?
ਉਹ ਨਹੀਂ ਮੰਨਦਾ ਮੇਰੀ, ਉਹ ਤਾਂ ਐਂ ਕਰਕੇ ਛੱਡ ਕੇ ਤੇ ਛੱਡ ਦਿੰਦਾ ਬਸ, ਕਟਰ ਪੂਰਾ ਥੱਲੇ ਹੈਗਾ।
ਅੱਛਾ, ਥੱਲੇ ਆ ਗਿਆ ਤੇ ਉਹ ਜਿਹੜਾ ਰਹਿ ਗਿਆ ਤੇ ਉਹ ਫਿਰ ਕਿਵੇਂ ਰਿਹਾ?
ਹਾਂ, ਬਸ ਥੱਲੇ ਆ ਗਿਆ।
ਇੱਧਰ ਇੱਧਰ ਆ, ਤੈਨੂੰ ਵਿਖਾਵਾਂ। ਆਹ ਹੁਣ ਵਢਾਈ ਹੁੰਦੀ ਵੀ ਨਾ ਉਹੀ। ਤੇ ਜਿਹੜਾ ਆਹ ਛੱਡਿਆ ਤੁਸੀਂ ਇੱਧਰ, ਜੇ ਕਟਰ ਥੱਲੇ ਕਿਉਂ ਰਿਹਾ?
ਉਹ ਪਹਿਲਾ ਗੇੜਾ ਕੱਲ ਉੱਤੇ ਮੈਂ ਲੈ ਗਿਆ ਸੀਗਾ, ਕੱਲ ਮੈਂ ਉਧਰ ਲੈ ਗਿਆ ਨਾ, ਤੈਨੂੰ ਮੈਂ ਕਹਿਣ ਲੱਗਿਆ, ਕਹਿੰਦਾ ਤੂੰ ਪਾਗਲ ਪੂਗਲ ਐ, ਮੈਨੂੰ ਨਾ ਮਿਲਾ।
ਹਾਂ, ਹੂੰ ਹੂੰ ਅੱਛਾ ਅੱਛਾ, ਵੀ ਤੈਨੂੰ ਤੈਨੂੰ ਕਹਿੰਦਾ ਵੀ ਇਵੇਂ ਕਰਨਾ ਕੰਮ ਇਹ।
ਹੋਰ ਹਾਂ, ਐਵੇਂ ਕਰਨਾ।
ਅੱਛਾ, ਤੇ ਫਿਰ ਤੂੰ ਅਹ, ਫਿਰ ਤੂੰ ਨਾਲ ਤਾਂ ਲੜਿਆ ਵੀ ਉਹਦੇ ਨਾਲ ਜਿਹਦੇ ਨਾਲ ਵੱਢਦੇ ਰਹੇ ਤੁਸੀਂ।
ਕਿੰਦੇ ਨਾਲ?
ਆਹ ਦੇਖਾ ਵਢਾਈ ਕਿਹੜੇ ਤਰੀਕੇ ਦੀ ਕੀਤੀ ਆ ਜਿਹੜੀ ਆ ਸਾਹਮਣੇ। ਇਸ ਤਰ੍ਹਾਂ ਕੋਈ ਆਪਣੇ ਕੋਲ ਵਢਾ ਵਢਾ ਲੇਗਾ?
ਆਪਣੇ ਘਰ ਡੰਡੇ ਠੋਕਣਗੇ ਮੈਂ
ਇਸ ਤਰ੍ਹਾਂ ਵਢਾ ਲੇਗਾ ਕੋਈ? ਹੈ, ਆ ਦੋ ਗੇੜੇ ਲਾਏ ਜੇ।
ਇਹ ਤੇ ਛਿੱਤਰ ਗਿਰਨ ਨਾਲ ਗੱਲ ਹੀ ਕੀਤੀ ਆ।
ਜੇ ਇੱਥੇ ਇੱਥੇ ਤੇਰੀ ਫਸਲ ਹੋਵੇ ਤੇ ਇਸ ਤਰ੍ਹਾਂ ਮਸ਼ੀਨ ਲਾਵੇਂ ਤੂੰ, ਇੱਕ ਤਾਂ ਤੂੰ ਦੇ ਮੈਨੂੰ ਅੱਠ ਹਜ਼ਾਰ ਰੁਪਈਆ ਹੈਂ, ਇੱਕ ਤੂੰ ਫਸਲ ਇਸ ਤਰ੍ਹਾਂ ਵਢਾਵੇਂ ਤੇ ਕਿ ਤੈਨੂੰ ਕਿੱਦਾਂ ਲੱਗੂਗਾ, ਕਿੱਦਾਂ ਮਹਿਸੂਸ ਹੋਊਗਾ?
ਪੂਰਾ ਮਹਿਸੂਸ ਹੁੰਦਾ ਹੀ ਆ, ਮਹਿਸੂਸ ਪੂਰਾ ਹੁੰਦਾ, ਸੱਚਾ ਲੜਿਆ
ਹੈਂ, ਉਹ ਸੱਚਾ ਲੜਾ ਤੁਹਾਡੇ ਨਾਲ। ਹਾਂ, ਆਹ ਦੇਖੋ, ਆਹ ਦੇਖੋ, ਆਹ ਕਿੱਡਾ ਬੂਟਾ ਜਿਹੜੇ ਬੰਦੇ ਛੱਡ ਗਿਆ। ਆਹ ਦੇਖੋ ਕਿੱਡਾ ਹੈ, ਮੇਰਾ ਹਜੇ ਦੋ ਫੁੱਟ ਦਾ ਹੋਊਗਾ, ਦੋ ਫੁੱਟ ਦਾ ਹੈਗਾ ਨਾ।
ਆਰਾਮ ਨਾਲ ਹੈਗਾ।
ਆਹੋ, ਤੇ ਇਹ ਕਿਉਂ ਰਹਿ ਗਿਆ?
ਇਹ ਕਟਰ ਦੀ ਮੈਂ ਸੱਤਿਆ, ਹੋਰ ਕੀ ਆ।
ਤੇ ਜਦੋਂ ਮੈਂ ਆਇਆ ਤੇ ਤੂੰ ਤੂੰ ਟਾਇਰ ਨਾਲ ਲਾ ਕੇ ਸੁੱਤਾ ਵੀ ਤੇ ਉਹ ਸਟੀਅਰਿੰਗ ਦੇ ਉੱਤੇ ਔਰ ਨਾਲ ਬੈਠਾ ਨਾ, ਉਹ ਸੁੱਤਾ ਹੀ ਆਲਸ ਹੁੰਦਾ, ਉਹ ਸਟੀਅਰਿੰਗ ਉੱਤੇ ਸਿਰ ਰੱਖ ਸੁੱਤਾ ਪਿਆ ਸੀ।
ਟਾਇਰ ਨਾਲ ਨੀ, ਮੈਂ ਬੈਠਾ ਸੀਗਾ ਨਾਲ, ਸੁੱਤਾ ਨਹੀਂ ਪਿਆ ਸੀਗਾ, ਬੈਠਾ ਸੀ। ਉਹ ਸਿ ਸੁੱਤਾ ਪਿਆ ਸਿਰ ਤੇ ਲੱਗ, ਉਹ ਸਿੱਤਰ ਨਹੀਂ ਟਕਾਵਟ ਹੋ ਗਈ, ਆਪਾਂ ਟਕਾਵਟ ਹੋਈ ਨਹੀਂ, ਆਪਾਂ ਟਕਾਵਟ ਹੁੰਦੀ ਨਹੀਂ।
ਥਕਾਵਟ ਤਾਂ ਨਹੀਂ ਹੋ ਗਈ ਤੁਹਾਨੂੰ ਕਿਤੇ? ਹੋ ਗਈ ਤੇ ਤਾਂ ਹੈ। ਅੱਛਾ, ਉਹਨੂੰ ਬਹੁਤ ਬੰਦਾ ਲੱਗਦਾ ਥੱਕਿਆ ਪਿਆ ਉਹ ਜਿਹੜਾ
ਉਹ ਬੰਦਾ ਪੱਕਿਆ ਪਿਆ, ਉਹਦੇ ਬੁਲਟ ਪੱਕੀ ਟੀਕਾ।
ਥੱਕ ਗਿਆ ਨਾ।
ਹਾਂ
ਅੱਛਾ, ਤੇ ਇਹਦਾ ਨੀ ਵੀ ਆਪਾਂ ਟੀਕਾ ਪੱਕਾ ਪਿਆ ਤੇ ਉਹਦਾ ਗੁੱਸਾ ਜ਼ਿਮੀਂਦਾਰ ਤੇ ਕੱਢਣਾ ਹੈ, ਹੈਂ, ਪਹਾੜਾਂ ਦੇ ਥੋੜਾ ਕੱਢਣਾ, ਤੇ ਗਲਤ ਗੱਲ ਹੈ।
ਹਾਂ, ਉਹ ਦੀ ਗੱਲ ਆ। ਉਹਨੂੰ ਕਹਾ ਸਾਡੀ ਹੋਰ ਮਨੀ ਮੰਨ ਲਈ ਕਰ ਨਾ ਵੀ ਕਟਰ, ਉਹਨੂੰ ਕਹਾ ਸਾਡੀ ਮੰਨ ਲਈ ਕਰ ਲੈ ਕਟਰ।
ਹਾਂ, ਚਲੋ ਵੀ ਉਹ ਵੀ ਆਉਂਦਾ ਥੱਲੇ, ਉਹਨਾਂ ਪੁੱਛਦੇ ਆ ਚੱਲ ਵੀ ਕੀ ਰੋਲਾ ਕੀ ਆ। ਮਾੜੀ ਤੋਰੀ ਐ ਚੰਗਾ, ਐਂ ਗੇੜਾ ਲਾ ਓਏ, ਇੱਧਰ ਦੇ ਐਂ ਲਾ ਗੇੜਾ ਇਹਨੂੰ, ਇੱਧਰ ਲਾ, ਐਂ ਲਾ, ਥੱਲੇ ਕਰ, ਥੱਲੇ ਕਰ ਤਾਂ। ਆ ਦੇਖੋ, ਮੈਂ ਦੁਬਾਰਾ ਦਿਖਾ ਰਿਹਾ ਇਹਨਾਂ ਨੂੰ। ਆਹੋ, ਵੱਢਿਆ ਗਿਆ ਨਹੀਂ ਆ, ਵਢੀਚਾ ਕਿ ਨਹੀਂ ਉਹੀ? ਹਾਂ
ਹੁਣ ਤੂੰ ਚੱਕ ਲਿਆ ਸੀਗਾ।
ਹਾਂ,
ਆਹ ਤਾਂ ਕਮੀ ਨਹੀਂ ਦੀਆਂ, ਆਹ ਚੀਜ਼ ਦੀ ਕਮੀ ਹੈ ਇਹਦੀ।
ਅੱਛਾ, ਨਹੀਂ ਤੂੰ ਤੂੰ ਇਹਨੂੰ ਕੁਛ ਸਮਝਾਇਆ ਹੀ ਕਿ ਨਹੀਂ ਸਮਝਾਇਆ ਹੀ?
ਮੈਂ ਤਾਂ ਕੱਲ ਸਮਝਾਇਆ ਸੀਗਾ, ਮੈਂ ਕਟਰ ਪੂਰਾ ਜਾਣ ਦੇ, ਠੀਕ ਹੈ।
ਅੱਛਾ, ਉਹ ਨਾ ਹੁਣ ਇੰਨੀ ਵਡਿਆਈ ਨਾਲ ਲਾਉਣਾ ਤੈਨੂੰ ਲਾਇਆ ਜਾ, ਉਹਨੂੰ ਕਹ ਇੰਨਾ ਡਰ ਨਾ ਮਾਰ ਬਾਣਾ।
ਇਹਨੇ ਕੱਲ ਕਿਹਾ ਤੂੰ ਪਾਗਲ ਪੂਗਲ ਹੈਗੇ।
ਤੂੰ ਕੀ ਕੀ ਕਹਿੰਦਾ ਇਹ?
ਕਹਿੰਦਾ ਮੈਂ ਇੰਨਾ ਹੀ ਪੂਰਾ ਕੀਤੀ ਖੜਾ ਗੋਆ ਇਹ ਕਰ ਦਿੰਦਾ ਸੀਗਾ।
ਹਾਂ
ਹੁਣ ਤੇਰੇ ਸਾਹਮਣੇ ਕਟਰ ਵੀ ਕਿੰਨਾ ਥੱਲੇ ਗਿਆ।
ਹਾਂ, ਹੁਣ ਵਢੀਚਾ ਕਿ ਨਹੀਂ ਇਹ?
ਠੀਕ ਹੈ,
ਇਹ ਕਿੰਨੀ ਗਲਤੀ ਤੇਰੀ ਕਿਉਂ ਦੀ ਏ, ਉਹਦੀ ਕਿਵੇਂ ਆ?
ਗਲਤੀ ਤਾਂ ਹੁੰਦੀ ਆ। ਕੱਲ ਮੈਂ ਦੋ ਤਿੰਨ ਵਾਰ ਗਿਆ ਤਾਂ ਦੋ ਵਾਰ ਗਿਆ ਸੀਗਾ, ਉਹਨੇ ਮੇਰੇ ਤਾਂ ਮੰਨੇ ਨਹੀਂ, ਕਹਿੰਦਾ ਮੇਰਾ ਕਟਰ ਤਾਂ ਪੂਰਾ ਥੱਲੇ ਆ।
ਕੀ ਕਹੇ ਤੂੰ? ਅੱਛਾ, ਤੇ ਹੁਣ ਕਿ ਵਢੀਚਾ?
ਹਾਂ
ਹਾਂ, ਹੁਣ ਕਿ ਗਿਆ?
ਹੈਂ
ਇਹਦੇ ਬਾਰੇ ਦੱਸੋ ਨਾ ਕੋਈ ਹੈ। ਉਹ ਡਰਾਈਵਰ ਨੂੰ ਹੱਥ ਮਾੜਾ ਆ, ਉਹਨਾਂ ਥੱਲੇ ਆ, ਆ ਜਾਓ। ਆ ਰਿਹਾ ਡਰਾਈਵਰ, ਆਪਾਂ ਇਹਨੂੰ ਪੁੱਛਦੇ ਆ ਵੀ ਰੋਲਾ ਕੀ ਪਿਆ ਤੁਹਾਡਾ, ਵੀ ਕਿਉਂ ਛੱਡਿਆ?
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਹਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤਾਂ ਠੀਕ ਏ। ਤੇ ਇਹਨਾਂ ਵਿਗਾੜਾ ਕਿਉਂ ਕੀਤਾ ਏ?
ਹਾਂ, ਉਹ ਆਪੇ ਹੀ ਛੱਡ ਗਈ ਹੈ।
ਵਿਗਾੜਾ ਕਿਉਂ ਕੀਤਾ ਏ ਖੇਤ ਦਾ? ਆਪੇ ਛੱਡ ਗਈ ਏ ਤੇ ਦੁਬਾਰਾ ਆਪੇ ਸੱਟ ਕੇ ਹੋ ਗਈ ਏ।
ਤੂੰ ਕੀਤਾ ਹੋਣਾ ਕੋਈ।
ਕੀ ਕੀਤਾ ਮੈਂ? ਇੱਧਰ ਮੂੰਹ ਕਰ, ਇੱਧਰ।
ਕੁਛ ਨਹੀਂ ਕੀਤਾ, ਕੁਛ ਨਹੀਂ ਕੀਤਾ ਇਹਨੇ,
ਮੈਂ ਕੀ ਕੀਤਾ? ਤੂੰ ਦੱਸ, ਮੈਂ ਕੁਝ ਕੀਤਾ ਆ ਕੇ?
ਕੁਛ ਨਹੀਂ ਕੀਤਾ, ਨਹੀਂ ਕੀਤਾ, ਨਹੀਂ ਕੀਤਾ,
ਕੁਝ ਕੀਤਾ? ਕੁਝ ਵੀ? ਮਸ਼ੀਨ ਉੱਤੇ ਮੈਂ ਸਟੀਅਰਿੰਗ ਤੇ ਬਹਿ ਕੇ ਨਾ ਆ ਗਈ, ਸਟੀਅਰਿੰਗ ਤੇ ਬਹਿ ਗਿਆ ਕਿ ਨਹੀਂ? ਤੇ ਕਿਉਂ ਕਿਉਂ ਛੱਡੇ ਮੈਂ?
ਮੇਰਾ ਫਿਰ ਚਾਲੀ ਸਾਲ ਤਜਰਬਾ ਮੇਰਾ ਹੀ,
ਅੱਛਾ, ਚਾਲੀ ਸਾਲ ਤਜਰਬਾ, ਇਹਦਾ ਮਤਲਬ ਮਿੱਤੇ ਮੇਰਾ ਤਜਰਬਾ, ਤੇਰਾ ਤਜਰਬਾ, ਤੂੰ ਨੁਕਸਾਨ ਕਰੇਗਾ
ਮੇਰਾ ਦੋ ਸਾਲ, ਮੈਨੂੰ ਪਤਾ ਹੀ ਨਹੀਂ ਤਾਂ ਮੈਂ ਰੋਕ ਤੇ ਇੱਕ ਗੇੜਾ ਲਾ ਕੇ ਤੇ
ਨਾ। ਰੋਕ ਕੇ ਤੂੰ ਤਾਂ ਪਾ ਲਈ ਇਸ ਲੜਾਈ।
ਲੜਾਈ ਕਿੰਨੇ ਪਾਈ
ਉਹ ਨਾਲ ਮਸ਼ੀਨ, ਤੂੰ ਦੱਸ ਵੀ ਮਸ਼ੀਨ ਕੱਢਣ ਦੇ ਬਾਹਰ ਕਿ ਨਹੀਂ?
ਨਹੀਂ ਕੱਢਣ ਦਿੰਦਾ ਸੀ ਮਸ਼ੀਨ।
ਤੇ ਕਹਿੰਦਾ ਕਹਿੰਦਾ ਬਾਹਰ ਹੀ ਨਹੀਂ ਕੱਢਣ ਦੇ, ਵੱਢ ਕੇ ਵੀ ਜਾਓ, ਵੱਢੋ ਵੀ ਹੈ ਹੀ।
ਵੱਢ ਕੇ ਜਾਓ। ਪਹਿਲਾਂ ਕਦੇ ਬੋਰੀ ਦਾ ਨੁਕਸਾਨ ਕੀਤਾ, ਬੋਰੀ ਦੇ ਪੈਸੇ
ਨਾ ਆਪਾਂ ਓਏ ਆਹ ਹੀ
ਆਹੋ,
ਮੰਗਦਾ।
ਬੋਲਦਾ ਰਿਹਾ ਪਰ ਬੋਲਣ ਥੱਲੇ ਲੱਥਾ ਹੀ ਨਹੀਂ ਮੈਂ।
ਫੋਨ ਜਦੋਂ ਤੂੰ ਮੈਨੂੰ ਦੱਸਦਾ ਰਿਹਾ ਵੀ ਨਹੀਂ ਬਣਾਉਂਦਾ,
ਆ ਇੰਨੀ ਗੱਲ ਕੀਤੀ ਮੈਂ ਮਸ਼ੀਨ ਲੱਥਾ ਹੀ ਨਹੀਂ ਥੱਲੇ।
ਉੱਤੇ ਹੁੱਤਾ ਰਿਹਾ।
ਤਾਂ ਨਹੀਂ ਰਿਹਾ, ਮੈਂ ਬੁਖਾਰ ਚੜਾ ਪਿਆ
ਹੋਰ ਅੱਛਾ, ਬੰਦੇ ਨੂੰ ਬੁਖਾਰ ਚੜ ਗਿਆ ਵੀ, ਬੁਖਾਰ ਚੜ ਗਿਆ ਤੇ ਉਹਨਾਂ ਦਾ ਨਾ ਨੁਕਸਾਨ ਕਰ ਜੇ ਬੁਖਾਰ ਤੈਨੂੰ ਕਿੱਥੇ।
ਤੇ ਮੈਂ ਰੁਕਾ ਇੱਥੇ ਰੋਕ ਹੀ ਦਿੱਤੀ। ਮੈਂ ਕਿਹੜਾ ਵਿਆਹੀ
ਉਹ ਤਾਂ ਇੰਨਾ ਗਰਮੀ ਜਿਵੇਂ ਦੋ ਗੇੜਾਂ ਦੇ ਵਿੱਚ ਆਂਦਾ ਤਾਂ ਮੇਰਾ ਨੁਕਸਾਨ ਬਹੁਤ ਕਰ।
ਆ ਕੱਲ ਦਾ ਆਇਆ, ਮੈਂ ਇਹਨੂੰ ਉਦੋਂ ਹੀ ਆਖ ਦਿੱਤਾ ਨਹੀਂ ਚੱਲਣੀ ਮਸ਼ੀਨ।
ਕੀ ਆਖਿਆ ਜੀ? ਵੀ ਇੱਥੇ ਨਹੀਂ ਚੱਲਣੀ ਤੇ ਹੁਣ ਕਿ ਚੱਲੀ ਫਿਰਦੀ ਏ?
ਹਾਂ, ਹੁਣ ਅਜੀਬ ਕਰਦੇ ਨਾ ਅਸੀਂ ਹੱਥ ਮਾਰਦੇ ਥੱਲੇ, ਹੁਣ ਵੀ ਇਹ ਹੱਥ ਮਾਰਦੇ ਥੱਲੇ ਥੱਲੇ।
ਨਹੀਂ ਆ, ਹੁਣ ਕਿ ਚੱਲੀ ਫਿਰਦੀ ਆ? ਹੱਥ ਤਾਂ ਮਾਰੀ ਜਾਂ ਚੱਲੀ ਕਿਉਂ ਫਿਰਦੀ ਏ? ਹੁਣ ਉਹਨਾਂ ਨੇ ਆਖਿਆ ਇੱਕ ਵਾਰੀ ਵੀ ਵੀ ਤੈਨੂੰ ਤਾਂ ਆਖਣਾ ਇਹਨੇ ਕਿ ਤੂੰ ਪਹਿਲੇ ਜਿਹਨਾਂ ਨਿਗਾਹ ਚੜਿਆ।
ਮੈਨੂੰ ਆਖਾਂ ਨੇ ਹੋਰੀ ਫਿਰ ਸਰਦਾਰ ਦੀ ਹੁਣ ਗੱਲ ਹੋਣ ਇੱਕ ਗੱਲ ਤਾਂ ਸੁਣ।
ਸਰਦਾਰ ਨੇ ਤਾਂ ਬਹੁਤ ਕੁਝ ਕਰ। ਤੂੰ ਦੱਸ ਸਰਦਾਰ ਦੀ ਗੱਲ ਹੈ।
ਇਹ ਵਿਚਾਲੇ ਰਕਵਾ ਕੇ ਉੱਥੇ ਐਲੀਵੇਟਰ ਸਾਫ਼ ਕਰਨ ਲੱਗਾ ੜਾ ਉਹ ਉਥੇ
ਕਿੱਥੇ
ਮਿੱਟੀ ਬਸਣ ਲੱਗੀ, ਮੈਂ ਕੱਢ ਲਈ ਤੁਹਾਨੂੰ ਮਿੱਟੀ।
ਅੱਗੇ ਕਰ ਲੈਣਾ ਯਾਰ, ਇਹਨਾਂ ਗੇੜਾ ਲਗਾਉਣਾ ਸੀ ਇੱਕ।
ਤੂੰ ਕੱਲ ਮੇਰੀ ਨਹੀਂ ਮੰਨੀ, ਮੈਂ ਤੇਰਾ ਥੱਲੇ ਕੱਢ। ਚੱਲ ਸਾਡੇ ਯਾਰ,
ਕਰ ਰਹਾ ਉਹ ਥੱਲੇ ਹੀ
ਕਿੱਥੇ
ਉਹ ਤੇ ਕੋਣੀ ਸੀਗਾ ਉੱਧਰ ਥੱਲੇ, ਉੱਧਰ ਦਰਜਾ ਕੋਣੀ ਸੀਗਾ
ਛਿੱਕੂ ਨਹੀਂ ਗਾ
ਕੀ ਆਂਦਾ?
ਥੱਲੇ ਹੀ ਕੱਢ ਰਿਹਾ।
ਕਿਧਰ। ਕੱਲ ਦਾ ਭਰਾ ਕੀਤਾ ਸੀਗਾ ਆਪਾਂ ਕੱਲ
ਕੋਈ ਉੱਤੇ ਹੀ ਬੈਠਾ ਜੇ ਪਾਗਲ ਬੰਦਾ ਬੈਠਾ ਉੱਤੇ।
ਭਰਾਵਾ ਕਰਦਾ ਆਪਾਂ ਕਿਤੇ।
ਨਹੀਂ, ਹੁਣ ਤੁਸੀਂ ਲੜੋ ਨਾ ਆਪਸ ਵਿੱਚ, ਜਿਹੜੇ ਗੱਲ ਹੋ ਗਈ ਹੋ ਗਿਆ।
ਨਹੀਂ ਕੱਲ ਕਹਿੰਦਾ ਥੱਲੇ, ਮੈਂ ਥੱਲੇ ਹਾਰਾ ਕੱਢ ਰਿਹਾ ਨੂੰ ਵਿਖਾ, ਲੀਵਰ ਵੀ ਵਿਖਾ ਦਿੱਤਾ ਮੈਂ।
ਚਲੋ ਕੱਲ ਦੀ ਗੱਲ ਉਹ ਉਹ ਬੰਦ ਕਰੋ ਤੁਸੀਂ, ਅੱਜ ਦੀ ਗੱਲ ਦੱਸੋ। ਅੱਜ ਅੱਜ ਕਿਵੇਂ ਕੱਢ ਰਹੇ ਆ?
ਆ ਠੀਕ ਆ,
ਨਹੀਂ, ਹੁਣ ਤਾਂ ਠੀਕ ਹੈ, ਪਹਿਲੋਂ ਜੇ ਤੁਸੀਂ ਲਾਏ ਦੋ ਗੇੜੇ ਤੇ ਮੈਂ ਹਜੇ ਤੁਹਾਨੂੰ ਤੁਸੀਂ ਆਂਦੇ ਵੀ ਹਨ ਨਾ, ਤੁਸੀਂ ਆਂਦੇ ਵੀ ਹਨ ਰੋਟੀ ਵੀ ਨਾ ਖਵਾਵੇ, ਇਵੇਂ ਇਵੇਂ ਹੱਦ ਲੱਗੇ।
ਦੋ ਗੇ ਗੇੜੇ ਆਈ ਲਾਏ ਆਈ ਲਾਏ
ਮੈਂ ਚੱਲ ਮੈਂ ਚੱਲ ਰੋਟੀ ਲੈਣਾ ਚੰਗੀ ਬਣਾ ਕੇ ਨਾ ਤੇ ਜਾ ਕੇ ਦੋ ਰੋਟੀ ਲਾਈਆਂ ਨੇ, ਮੋਰ ਤੁਹਾਡਾ ਫੋਨ ਗਿਆ ਚਲਾ ਵੀ ਉਹ ਨਹੀਂ ਵਢਾਉਂਦੇ ਕਿ ਥੱਲੇ ਰਹਿੰਦੇ ਨੇ ਤੇ ਨਾ ਮਸ਼ੀਨ ਬਾਹਰ ਕੱਢਣ ਦਿੰਦੇ ਆ।
ਨਹੀਂ ਨਹੀਂ, ਰੋਟੀ ਦੀ ਗੱਲ ਨਹੀਂ, ਨਹੀਂ ਨਹੀਂ ਨਹੀਂ।
ਮਸ਼ੀਨ ਮੈਂ ਨਾ ਹੀ ਲਿਆ ਬਾਹਰ ਨਿਕਲ ਮਸ਼ੀਨ।
ਲਿਆ ਮੈਂ ਮਸ਼ੀਨ ਲਿਆ, ਤੁਸੀਂ ਆਂਦੇ ਵੀ ਦਾਣੇ ਨਹੀਂ ਕਢਾਉਂਦੇ ਉਹ।
ਮੈਂ ਕਿਹਾ ਦਾਣੇ ਉਹ ਟਰਾਲੀ ਲਿਆਂਦੇ ਪਏ ਨੇ, ਦਾਣੇ ਕੱਢਾਂ ਤੇ ਜਾਵਾਂ।
ਹੁਣ ਤੁਹਾਡੇ ਪੈਸੇ ਕੌਣ ਪੁੱਛੇਗਾ ਜ਼ਿਮੀਂਦਾਰ ਨੂੰ?
ਮੈਂ ਪੁੱਛਣਾ ਪਏ ਲੈ ਲਾਂਗਾ ਮੈਂ
ਕੀ ਆਖੇਗਾ?
ਕਿੰਨੇ ਲੈਣੇ ਆ?
ਪੰਦਰਾਂ ਹਜ਼ਾਰ।
ਆਈ ਨਾ ਹੈ ਦੇ ਦੇਗਾ ਪੰਦਰਾਂ ਹਜ਼ਾਰ।
ਹੂੰ ਹੂੰ
ਪੰਦਰਾਂ ਹਜ਼ਾਰ ਨੂੰ
ਹੋਰ
ਉਹ ਕਰੇ ਵੱਢ ਕਰੇ ਫਿਰ ਪੰਦਰਾਂ ਹਜ਼ਾਰ ਦੇਊਗਾ।
ਕਿਹੜੇ?
ਜਿਹੜੇ ਉਹ ਉਧਰ
ਅੱਛਾ, ਉਹਨਾਂ ਰਾਹ ਦਾ ਬਣਾ, ਉੱਧਰ ਰਸਤਾ ਦਾ ਬਣਾਉਣਾ
ਉਹ ਹਾਲੇ ਹੱਥ ਜੋੜੂਗਾ, ਹਾਲੇ ਤੁਸੀਂ ਜਾਓ।
ਕੀ ਆਦਾ?
ਹਾਲੇ ਮੂਡ ਸੈੱਟ ਦਾ ਪਤਾ ਨਹੀਂ ਹਾਲੇ।
ਜਾਂ ਪੁੱਛ ਨਾ ਹੋ, ਰਸਤਾ ਦਾ ਬਣਾ ਅਗਲਾ, ਜਾਂ ਪੁੱਛੀ
ਟੁੱਟ ਕੇ ਵਹਿੰਦਾ ਤੇਰੇ ਕੋਲ।
ਨਹੀਂ ਕਿਵੇਂ ਹੁਣ ਅਗਾਂਹ ਵਾਸਤੇ ਕਿਵੇਂ? ਹਾਂ, ਪਤਾ ਲੱਗ ਗਿਆ ਨਾ ਕਿ ਨਹੀਂ ਲੱਗ ਗਿਆ? ਇਹ ਰਾਜਸਥਾਨ ਹੈ, ਪਹਿਲੀ ਵਾਰ ਨੂੰ ਪੰਜਾਬ ਵੱਲ ਚੀੜੇ। ਬਾਕੀ ਜੇਕਰ ਆਪਾਂ ਕਿਸੇ ਦਾ ਨੁਕਸਾਨ ਕਰਾਂਗੇ ਤੇ ਅਗਲੇ ਵਿੱਚ ਛੱਡਾਂ ਦੇ ਆਹ ਵਢਾਈ ਹੁਣ ਤੇਰੀ ਕਿਸੇ ਨੇ ਵੀ ਨਹੀਂ ਮੰਨਣੀ, ਭਾਵੇਂ ਤੂੰ ਕੋਈ ਮਰਜ਼ੀ ਬੰਦਾ ਲਾਇਆ ਵੀ ਜੇ ਤੇਰੀ ਆਹ ਵਢਾਈ ਮੰਨ ਜਾਵੇ ਤਾਂ ਜਿਹੜੀ ਆਹ ਕੀਤੀ ਤੂੰ ਆਹ ਆਈ ਉਹ ਤਿੱਕਰ
ਉਧਰ ਸਹੀ ਵੱਡੇ ਨੇ ਨਾ।
ਕਿੱਧਰ ਉੱਧਰ ਦੀ ਛੱਡ ਹੈ। ਜਿਹੜੀ ਚੀਜ਼ ਜਿਹੜੀ ਗੱਲ ਮੈਂ ਕਰਦਾ ਨਾ, ਉਹ ਗੱਲ ਛੱਡ ਹੈ ਵੀ ਆਹ ਵਢਾਈ ਵੇਖ ਲੈ ਵੀ ਇੱਥੇ ਆਪਣੇ ਪੰਜਾਬ ਦੇ ਬੰਦੇ ਨੇ ਭਾਵੇਂ ਮਸ਼ੀਨ ਵਾਲ ਨੂੰ ਆਪਣੇ ਨਾ ਕਿਸੇ ਭਰਾ ਨੂੰ ਹੱਥ ਲਾ ਮਸ਼ੀਨ ਵਾਲ ਨੂੰ ਵੀ ਮੈਂ ਵਢਾਈ ਕੀਤੀ ਤੇ ਵਢਾਈ ਮੇਰੇ ਵੇਖੋ ਵੀ ਇਹ ਉਹਦੇ 'ਚ ਆਪਾਂ ਨੂੰ ਗਲਤ ਨਾ ਗਿਣਨਾ ਇਹਨਾਂ ਨੂੰ, ਰਾਜਸਥਾਨੀ ਨੂੰ ਕਿਸੇ ਨੇ ਗਲਤ ਆਣਾ ਵੀ ਉਹਨਾਂ ਨੂੰ ਤੁਸੀਂ ਗਲਤ ਜੇ ਵੀ ਇੰਨਾ ਛੱਡਿਆ, ਇਸ ਤਰ੍ਹਾਂ ਖੇਤ ਕੌਣ ਵਢਾਵੇਗਾ? ਉਹ ਹੁਣ ਟਿਕ ਟਕਾ ਹੋ ਗਿਆ ਸਾਰਾ ਕੁਝ, ਉਹ ਟਰਾਲੀ ਤੇ ਬੈਠੇ ਬੰਦਾ ਉਹ ਚਾਹ ਪਿਆਈ ਪਿਆਈ ਜਾਂਦਾ। ਹੁਣ ਅਗਾਂਹ ਬਾਰੇ ਪੁੱਛ ਵਢਾਉਣੇ ਸੀ ਕਿ ਨਹੀਂ? ਮੈਂ ਦੇ ਵੀ ਪੈਸੇ ਕੋਈ ਨਹੀਂ ਮਿਲਣੇ ਤਾਂ ਅਗਾਂਹ ਨਹੀਂ ਪੁੱਛਦਾ। ਆ ਲਵਾਈਏ ਦੋ ਗੇੜੇ ਜਾਏ, ਖੁਸ਼ ਖੁਸ਼ ਹੋ ਜਾਏਗਾ।
ਬੰਦ ਕਰ ਦੇ ਯਾਰ।
ਬੰਦ ਕਰਨਾ ਹੁਣ ਅਗਾਂਹ ਵਾਸਤੇ ਆ ਜਾਏਗਾ ਵੱਲ ਕਿ ਨਹੀਂ ਆਣਾ?
ਆਇਆ ਤੇ ਆ ਯਾਰ, ਤੇਰਾ ਦੋ ਸਾਲ, ਤੇਰਾ ਚਾਲੀ ਸਾਲ ਤਜਰਬਾ ਯਾਰ।
ਹੈਂ, ਆ ਜਾਏਗਾ। ਓਹੋ, ਤਾਂ ਉਹ ਉਹਨੂੰ ਕਿੰਨੇ ਜਾ, ਉਹ ਤਾਂ ਰੋਟੀਆਂ ਵਾਲਾ ਹੈ, ਉਹ ਹੀ ਵੱਢੀ ਜਾਂਦਾ ਨਾ ਨਾ।
ਤੋ ਤੂੰ ਹੁਣ ਮੈਂ ਮੈਂ ਨਹੀਂ ਵੱਡੇ ਤੇਰੇ ਨਹੀਂ ਵੱਡੇ ਤੇਰੇ।
ਉਹ ਰੋਟੀਆਂ ਵਾਲਾ ਬੰਦਾ, ਉਹ ਬੰਦਾ ਜੀ ਰੋਟੀਆਂ ਵਾਲਾ ਬੈਠਾ ਜੀ, ਉਹਨੂੰ ਰੋਟੀਆਂ ਪਕਾਉਣੀਆਂ ਆਉਂਦੀਆਂ ਨੇ। ਉਹ ਵਢਾਈ ਕੀਤੀ ਨੇ ਮੈਨੂੰ ਤੇਰਾ ਚਾਲੀ ਸਾਲ ਦਾ ਤਜਰਬਾ ਤੇ ਮੇਰਾ ਹੀ ਹੁੰਦਾ ਤੇ ਰੋਟੀਆਂ ਨੂੰ ਕਿਵੇਂ ਵੱਲ ਆ ਗਿਆ? ਤੇ ਬੰਦਾ ਮੰਨ ਗਿਆ ਮੇਰੇ ਕੋਲ ਗਲਤੀ ਹੋਈ ਆ, ਅੱਗੇ ਤਾਂ ਮੈਂ ਇਦਾਂ ਨਹੀਂ ਕਰਦਾ, ਮੈਂ ਅੱਗੇ ਤੋਂ ਕੰਮ ਸਹੀ ਕਰਾਂਗਾ। ਤੇ ਇਹਨੇ ਵੈਸੇ ਨੁਕਸਾਨ ਵੀ ਬਹੁਤ ਕੀਤਾ, ਦੋ ਗਲੀਆਂ ਕਿੰਨਾ ਨੁਕਸਾਨ ਕਰਤਾ ਬੰਦੇ ਦਾ। ਉਸ ਤਰੀਕੇ ਨਾਲ ਤਾਂ ਨਹੀਂ ਕੀਤਾ, ਥੱਲੇ ਰਹਿ ਗਿਆ। ਇਹ ਹੁਣ ਦੁਬਾਰਾ ਲਾਉਣਾ ਗੇੜਾ, ਜੇ ਜੇ ਇਸ ਤਰੀਕੇ ਨਾਲ ਲੱਗਾ ਗਿਆ ਤਾਂ ਇਹਨਾਂ ਕੋਲ ਆਉਂਦੇ ਆ ਇਹਨੂੰ ਇੱਥੇ ਤੱਕ। ਉਹ ਮੈਨੂੰ ਉਹਨੇ ਵਿਖਾਤਾ ਨਾ, ਮੈਨੂੰ ਦੁਬਾਰਾ ਗੱਲ ਨਹੀਂ ਆਈ ਜੀ। ਮੈਂ ਇਹ ਬੰਦੇ ਨੂੰ ਹੁਣ ਕੀ ਕਵਾਂ ਜਦੋਂ ਉਹਨੇ ਮੈਨੂੰ ਵਿਖਾਤਾ ਵੀ ਆਹ ਦੇਖ ਥੱਲੇ ਕੀ ਕਰੀ ਜਾਂਦਾ। ਤੇ ਦੁਬਾਰਾ ਮੈਂ ਉਹਨੂੰ ਉਹਨੂੰ ਕੁਝ ਕਿਹਾ ਨਹੀਂ ਵੀ ਕਿ ਇਹਨੂੰ ਕਿਵੇਂ ਵੱਢ ਜਾਂ ਕਿਵੇਂ ਨਹੀਂ। ਮੈਂ ਕਿਹਾ ਚੱਲ ਦੁਬਾਰਾ ਲਾਉਂਦੇ ਆ, ਮੈਂ ਕਿਹੜਾ ਲਾਉਂਗਾ। ਤੇ ਅੱਜ ਦਾ ਜੀ ਆਪਣਾ ਇੰਨਾ ਹੀ ਬਲੌਗ ਆ। ਆਪਾਂ ਮਿਲਦੇ ਜੀ ਕਿਸੇ ਹੋਰ ਨਵੇਂ ਬਲੌਗ 'ਚ, ਤੇ ਉਦੋਂ ਤੱਕ ਵੀਰੇ ਮੇਰੇ ਸਾਰੇ ਸਤਿ ਸ੍ਰੀ ਅਕਾਲ ਜੀ। ਨਹੀਂ, ਕਿੰਨੇ ਕਿਹੜੇ ਰਹਿ ਗਏ?
ਇੱਕ ਦੋ ਇੱਕ ਰਹਿ ਗਿਆ ਨਾ।
ਫਿਰ ਚੱਲੋ ਉਧਰ ਜਾਓ, ਉਹਦੇ ਵੱਡਾ ਕਿਆ ਉਹ ਹਾਂ ਵੱਡੇ ਨੂੰ ਗੇਰ ਨਹੀਂ ਲੱਭਦਾ ਛੇਤੀ ਜੈ ਸੂਅਰ ਨੂੰ।
ਪੀ ਲਿਓ ਪਾਣੀ ਬਾਈ।
ਆ ਗੇੜਾ ਕਲਾ ਦੀ ਇਹਨੂੰ ਜਾਂ ਵੱਢ ਦੋ ਲਾ ਕੇ ਦੋ ਗੇੜੇ ਤੇ ਚੱਲ ਲੈ ਜਾ।
ਮੈਂ ਦੋ ਮਿੰਟ ਬੈਠਾ ਏ।
ਦੋ ਮਿੰਟ ਕਿਤੇ ਫਿਰ ਉਹ ਜੈ ਸੂਅਰ ਨੂੰ ਗੇਰ ਨਹੀਂ ਲੱਭਦਾ ਪਿਆ, ਜਾ ਭੱਜ ਜਾ। ਆ ਲਾ ਦੇ, ਇੱਕੋ ਗੇੜਾ ਲਾਣਾ, ਠੀਕ ਹੈ? ਫਿਰ ਉਧਰ ਚਲੇ ਆ ਜੀ।
ਕਿੱਧਰ ਉੱਧਰ ਜਾਵਾਂਗੇ।
ਉਹਦੇ उसके काट आए भैया, ओ भैया उसके काट आए, दो तो बिक गया उसका, फिर इधर निकल जाएंगे।
ਕੱਟ ਕੇ ਟੱਕਾ ਵੱਜ ਗਿਆ ਉੱਧਰ।
ਹੂੰ
ਕਿਹੜਾ?
ਕਿੱਥੇ ਕਿੰਨੇ ਮਾਰੇ ਠੇਕਾ?
ਤਿੰਨ ਹਜ਼ਾਰ।
ਕਿੰਨਾ ਥਾਂ ਸੀ?
ਦੋ।
ਉਹ ਚਾਰ ਹੀ, ਦੋ ਨਹੀਂ ਗਏ।
ਨਹੀਂ।
ਨਹੀਂ ਨਹੀਂ
ਘਾਟੇ ਮਾਰ ਕੇ ਆਇਆ ਫਿਰ। ਨਹੀਂ, ਘਾਟੇ ਪਿਆ, ਮੈਨੂੰ ਪਤਾ ਲੱਗ ਨਾ ਸੱਟਿਆ।
ਹੋਰ ਉੜ ਤਾਂ ਕਿਵੇਂ ਰਹਿੰਦੇ ਨਾਲ ਦੇ ਵੱਡੇ ਛੋਟੇ ਨੇ?
ਠੀਕ ਗਲਤੀ ਹੈ।
ਲੜਾਈ ਵਾਲ ਤਾਂ ਨਹੀਂ ਗਏ?
ਨਹੀਂ, ਲੜਾਈ ਹੈ ਬੰਦਾ ਪਹਿਲਾਂ ਲਾ ਲਾਂ ਦੇ, ਪਹਿਲਾਂ ਲਾ।
ਅੱਛਾ, ਨਹੀਂ ਉੜ ਤਾਂ ਲੜਾਈ ਵਾਲ ਤਾਂ ਨਹੀਂ ਗਏ। ਉੜ ਤਾਂ ਲੜਾਈ ਵਾਲ ਤਾਂ ਨਹੀਂ ਗਏ।
ਹੁਣ ਪਤਾ ਲੱਗ ਗਿਆ, ਲੋਕ ਕਰਕੇ ਵੜਨੀ ਨਹੀਂ।
ਕੀ ਕਹੋ ਗਿਆ?
ਹੁਣ ਪਹਿਲਾਂ ਲਾ ਲਾ ਕਰਾਂ।
ਪਹਿਲਾਂ ਤਾਂ ਮੈਂ ਲਾਇਆ ਹੀ ਕਨੂੰ ਅਖਬਾਰ ਚ ਵੀ ਲਾਇਆ।
ਮੈਂ ਲਾ ਲਾ ਕਰਾਂ।
ਤੂੰ ਕਾ ਲਾਵੇਂਗਾ ਪਹਿਲਾਂ? ਜਦ ਛੀਤਰ ਕੋਲ ਛੱਡਾਂ ਤੇ ਪਹਿਲਾਂ ਲਾਵੇਂਗਾ ਤਾਂ।
ਨਹੀਂ, ਮੈਂ ਦੂਜੇ ਲਾ ਲਾਂ।
ਹੋਰ ਹੂੰ ਛੀਤਰ ਤਾਂ ਬੜਾ ਚਾਲੂ ਹੈ। ਕਿਉਂ ਚਾਲੂ ਇਹ ਛੀਤਰ? ਕਿਉਂ ਚਾਲੂ ਹੈ?
ਹਾਂ, ਇਹ ਜੋ ਕਰੇ ਵੇਂਦੇ ਕਿਵੇਂ ਇੱਧਰ ਪਤਾ ਕਿਵੇਂ ਚੱਲਣਾ ਇਹ ਵੈਸੇ ਆ ਫਿਰ ਮਸ਼ੀਨ ਮੈਂ ਚਲਾਣਾ ਨਾ।
ਹੈਂ, ਕਿਉਂ ਚਾਲੂ ਛੀਤੇ ਤੋਂ? ਕਿਉਂ ਚਾਲੂ ਛੀਤੇ ਤੋਂ? ਕਿਵੇਂ ਹੱਥ ਟਿਕੀ ਹੋਈ ਆ ਤਾਂ ਕਰਕੇ?
ਆ ਚਲਾਣਾ ਨਾ। ਹੂੰ ਹੂੰ।
ਅੱਛਾ, ਇਹਨਾਂ ਹੱਥ ਤੇ ਟਿਕੀ ਤਾਂ ਕਰਕੇ। ਉਹ ਕਿੰਨੇ ਗੇੜੇ ਰਹਿ ਗਏ? ਉਹ ਕਹਿੰਦਾ ਭਰਦਾ ਬਾਵਾ ਲਈ ਲਈ ਫਿਰਦਾ ਇਹ ਸਾਰਾ ਦਿਨ ਉੱਤੇ ਸੌਣਾ ਨਾ, ਤੂੰ ਸੌਂ ਜਾਣਾ ਇੱਕ ਸਟੇਰਿੰਗ ਦੇ ਉੱਤੇ।
ਨਹੀਂ ਬਾਨਾ ਚਲਾ, ਸਾਰਾ ਦਿਨ ਮੈਂ ਚਲਾ ਲਾ ਕਰਾਂਗਾ। ਨਹੀਂ, ਉਹ ਮੈਲ ਵੇਂਦਾ ਵੇ ਕਸੋਂ ਕਸਮੇ ਵਾਲੇ।
ਮੈਂ ਤੈਨੂੰ ਵੇਖਿਆ ਆਦੇ ਨੂੰ, ਮੈਂ ਉਹਨੂੰ ਉਹਨੂੰ ਪੁੱਛੀ ਤੂੰ ਨਾ ਵੀ ਸਟੇਰਿੰਗ ਤੇ ਸੁੱਤਾ ਪਿਆ, ਟਾਇਰ ਨਾਲ ਲੱਗ ਕੇ ਸੁੱਤਾ ਪਿਆ ਸੀ।
ਨਾ ਕੀ ਟਾਇਰ ਸੁੱਤਾ ਨਾ ਨਾ ਮੈਲ ਵੀ
ਹੋਰ ਤੂੰ ਸਟੇਰਿੰਗ ਦੇ ਉੱਤੇ ਇੱਕ ਨੇ ਟਾਇਰ ਨੂੰ ਫੜ ਲਿਆ, ਇੱਕ ਨੇ ਸਟੇਰਿੰਗ ਫੜ ਲਿਆ, ਮਸ਼ੀਨ ਹੱਲਣ ਜੋਗੀ ਨਹੀਂ ਛੱਡੀ ਤੇ ਛੱਡਿਆ ਨਹੀਂ ਵੀ ਹੱਲ ਜਾਵੇ ਮਾੜੀ ਮੋਟੀ।
ਮੈਲ ਵੇਂਦਾ ਵੇ ਥੱਲੇ ਮੂੰਹ ਕਰਕੇ।
ਮੋਬਾਈਲ ਤੇ ਸਟੇਰਿੰਗ ਦੇ ਵਿੱਚ ਨੂੰ ਮੂੰਹ ਕਰਕੇ
ਹੋਰ
ਇਹ ਹੁਣ ਧੋਤੀ ਲੈ ਕੇ ਦੇਣੀ ਨਾ ਫਿਰ, ਧੋਤੀ ਲੈ ਕੇ ਦੇਣੀ ਆ।
ਵੇਂਦਾ ਪਈ। ਹੈਂ, ਧੋਤੀ ਉਂਝ
बाबू, ए बाबू, धोती मिल जाएगी क्या?
दोगती मिल जाएगी ना,
मेरे को बांधनी है।
कहाँ से मिलेगी?
वो बहुत है दोगते यहाँ पे, मजा आ जाएगा, वो दिखेगा तगड़ा, जैसा तेजाजी जैसा है ना
आप बांध के दे हुए।
आ,
वैसे। ये इसमें क्या है,
इससे नहीं धोती बनेगी, इससे।
इसकी बना दे धोती सो ऐ नहीं बनेगी, बना दे इसे, बना के देखना, देखना बांध के इसे
इससे नहीं, ये छोटी है तेरी दोस्त
ओ गेड़ा नहीं, मैं जाना है।
तो फिर की बनना धोती बनना ऐ बनते देख धोती तो ਹੁੰਦਾ ਤੇ ਕਿਵੇਂ ਬਣੂਗਾ?
भाई।
ਇਹ ਆ ਧੋਤੀ ਬਣੀ ਦੀ, ਇਹ ਨਵੀਂ ਲੈ ਚਿੱਟੇ ਕੱਪੜੇ ਲਿਆ ਕੇ ਦੇਣੀ ਪੈਣੀ ਆ। ਇਹ
यहाँ पे गांठ लगा दो, गांठ लगो,
ਗਾਂਠ ਲਗਾ ਦੇ।
ਯਾਰ ਬੱਚੇ ਫੋਨ ਆਈ ਜਾਂਦਾ, ਕੀ ਕਰਾਂ ਯਾਰ ਮੈਂ?
ਕਹਿੰਦਾ
ਸਾਡਾ ਸਾਡੇ ਕੰਪੈਨ ਤੇ ਉਹ ਇੰਨਾ ਬਿੱਟੂ ਤੈਨੂੰ ਦਾ।
ਕਹਿੰਦਾ ਉਹਨੂੰ ਖੜ ਜਾ ਕਰ ਬੰਨ ਧੋਤੀ ਬੰਨ, ਪਿੱਛੇ ਸੇ ਇਕੱਠੀ ਕਰਦੀ ਬਈ ਥੋੜੇ ਥੋੜੇ ਤੂੰ ਬੰਨ ਦੇ।
ज्यादा खा दिया यार, छोटी है ना ये,
ਹੂੰ
ਨਹੀਂ ਨਹੀਂ ਬਈ।
ਆਹ ਧੋਤੀ ਹੈ ਜੀ, ਚਿੱਟੇ ਰੰਗ ਦੇ ਅੰਦਰ ਮਿਲਣੀ ਹੈ, ਠੀਕ ਹੈ।
ये बहुत छोटी है यार,
ਐਸੇ ਗੰਢ ਪਾ ਦੇ,
ऐसे पकड़ लेना इसको।
ਪਕੜ ਕੇ ਰੱਖ, ਬਾਕੀ ਇਕੱਠੀ ਕਰਕੇ ਦੇ।
अभी ये हो गई दोस्त।
ਇਹ
अरे कहाँ है,
ਕਿੱਥੋਂ ਨਿਕਲੇਗਾ ਲੜ? ਇਹ
इसको ऐसे पकड़ लो।
ਇਹ ਧੋਤੀ ਬਾਂਧ
ऐसे पकड़ ले।
ਬਹਾ ਆ ਧੋਤੀ ਪਰਾਂ ਮੁ ਕਰ ਮੜਾ, ਪਰੇ ਮੁ ਕਰ।
ये हो गई तो।
ਆ ਧੋਤੀ ਏ ਬੰਨੀ ਰਹਿਣ ਦੇ।
ओ इस ਗੰਢ ਬੜੀ कोई नहीं, एक घंटा ऐसे ही रहने दे।
हाँ, लंबी लाग देंगे इसे। कितने फुट मीटर के लाना पड़ेगा?
ये आएगी मतलब कितना मीटर?
तीन तो बड़ी बड़ी ज्यादा हो जाएगी।
चार मीटर, चार मीटर की।
ਚਾਰ ਮੀਟਰ ਹੋ ਗਈ।
ਚਾਰ ਮੀਟਰ ਲਿਆ ਫਿਰ ਬਣਾ। ਇੱਥੇ ਕਿਹੜਾ ਲਾਈ ਇੱਕ ਚੰਗਾ ਉਹ ਕਿਤੇ ਕਹਾਂ ਲੱਗਦਾ ਤਾਰਨਾ ਉਹ।